ਚਿੱਟੇ ਨਾਲ ਫੜੀ ਗਈ ਕਾਂਸਟੇਬਲ ਜੋ ਕਾਫੀ ਚਰਚਾ ਦੇ ਵਿੱਚ ਰਹੀ, ਜਿਸ ਦਾ ਨਾਮ ਸੀ amandeep kaur, ਉਸ ਦੀ ਜ਼ਮਾਨਤ ਅੱਜ ਇੱਕ ਵਾਰ ਫਿਰ ਤੋਂ ਰੱਦ ਹੋ ਗਈ ਹੈ। ਜੀ ਹਾਂ, amandeep kaur ਵੱਲੋਂ ਬੀਤੇ ਕੱਲ ਵੀ ਹਾਈ ਕੋਰਟ ਦੇ ਵਿੱਚ ਜ਼ਮਾਨਤ ਲਾਈ ਗਈ ਸੀਗੀ, ਫਿਰ ਦੁਬਾਰਾ ਤੋਂ ਉਹ ਰੱਦ ਹੋ ਗਈ ਤੇ ਉਸ ਤੋਂ ਬਾਅਦ amandeep kaur ਦੇ ਵਕੀਲਾਂ ਵੱਲੋਂ ਦੁਬਾਰਾ ਤੋਂ ਐਪਲੀਕੇਸ਼ਨ ਲਾਈ ਗਈ ਕਿ ਸਾਡਾ ਪੱਖ ਵੀ ਸੁਣਿਆ ਜਾਵੇ ਤੇ ਅੱਜ ਯਾਨੀ ਕਿ 22 ਜੁਲਾਈ ਨੂੰ ਉਹਨਾਂ ਦਾ ਪੱਖ ਸੁਣ ਕੇ ਵੀ ਫਿਰ ਦੁਬਾਰਾ ਤੋਂ amandeep kaur ਦੀ ਜ਼ਮਾਨਤ ਹੈ ਜਿਹੜੀ ਰੱਦ ਹੋ ਚੁੱਕੀ ਹੈ। ਦੱਸ ਦਈਏ ਕਿ amandeep kaur ਲਗਾਤਾਰ ਜੇਲ੍ਹ ਦੇ ਵਿੱਚ ਬੰਦ ਹੈ ਤੇ ਲਗਾਤਾਰ ਉਸ ਦੇ ਉੱਤੇ ਕਾਰਵਾਈ ਚੱਲ ਰਹੀ ਹੈ। ਚਿੱਟੇ ਦੇ ਨਾਲ 2 ਅਪ੍ਰੈਲ ਨੂੰ ਉਹ ਫੜੀ ਗਈ ਸੀ, ਜਿਸ ਦੀ ਕਾਲੀ ਥਾਰ ਦੇ ਵਿੱਚੋਂ 17 ਪੁਆਇੰਟ ਗ੍ਰਾਮ, 17 ਤੋਂ ਵੱਧ ਗ੍ਰਾਮ ਦਾ ਜਿਹੜਾ ਚਿੱਟਾ ਸੀ ਉਹ ਬਰਾਮਦ ਹੋਇਆ ਸੀਗਾ, 17.71 ਗ੍ਰਾਮ। ਤੇ ਉਸ ਤੋਂ ਬਾਅਦ ਲਗਾਤਾਰ ਚਰਚਾ ਦੇ ਵਿੱਚ amandeep kaur ਸੀ। ਮਹਿੰਗੀਆਂ ਘੜੀਆਂ, ਮਹਿੰਗੀਆਂ ਗੱਡੀਆਂ, ਫੋਰਚੂਨਰ, ਲਗਜ਼ਰੀ ਲਾਈਫ ਤੇ ਜਿਹੜੀਆਂ ਉਹ Instagram ਤੇ ਰੀਲਾਂ ਬਣਾਉਂਦੀ ਸੀ, ਉਸ ਤੋਂ ਬਾਅਦ ਉਹ ਜ਼ਿਆਦਾ ਫੇਮਸ ਹੋ ਗਈ ਤੇ ਜਿਸ ਨੂੰ ਲੈ ਕੇ ਲਗਾਤਾਰ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਤੇ ਵਿਰੋਧੀ ਘੇਰ ਰਹੇ ਸਨ ਕਿ ਆਖਿਰਕਾਰ ਜੋ ਜਿਨ੍ਹਾਂ ਨੇ ਰੋਕਣਾ ਸੀ ਨਸ਼ਾ, ਉਹੀ ਨਸ਼ੇ ਦੇ ਵਪਾਰੀ ਬਣ ਗਏ ਤੇ ਵੇਚਣ ਦੇ ਇਲਜ਼ਾਮ ਜਿਹੜੇ ਸੀਗੇ amandeep kaur ਤੇ ਲੱਗੇ ਸਨ ਤੇ ਇਸੇ ਨੂੰ ਲੈ ਕੇ ਲਗਾਤਾਰ amandeep kaur ਤੇ ਕਾਰਵਾਈ ਚੱਲ ਰਹੀ ਸੀ। amandeep kaur ਨੂੰ ਪਹਿਲਾਂ ਸਸਪੈਂਡ ਕਰ ਦਿੱਤਾ ਗਿਆ, ਉਸ ਤੋਂ ਬਾਅਦ ਉਸ ਨੂੰ ਬਰਖਾਸਤ ਕਰ ਦਿੱਤਾ ਗਿਆ। ਜੇਕਰ ਮੈਂ ਅੱਗੇ ਦੀ ਗੱਲ ਕਰਾਂ ਤਾਂ 3 ਅਪ੍ਰੈਲ ਤੋਂ 2 ਅਪ੍ਰੈਲ ਨੂੰ amandeep kaur ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ 17.71 ਗ੍ਰਾਮ ਚਿੱਟੇ ਦੇ ਨਾਲ ਕਾਲੀ ਥਾਰ ਦੇ ਵਿੱਚੋਂ ਤੇ ਉਸ ਤੋਂ ਬਾਅਦ 3 ਅਪ੍ਰੈਲ ਨੂੰ amandeep kaur ਦਾ ਇੱਕ ਦਿਨ ਦਾ ਰਿਮਾਂਡ ਮਿਲਿਆ, 4 ਅਪ੍ਰੈਲ ਨੂੰ 2 ਦਿਨ ਦਾ ਰਿਮਾਂਡ ਮਿਲਿਆ। ਉਸ ਤੋਂ ਬਾਅਦ 1 ਤੇ 2 ਮਈ ਨੂੰ ਜਿਹੜੀ ਜ਼ਮਾਨਤ ਸੀ amandeep kaur ਨੂੰ ਮਿਲ ਗਈ ਸੀ। ਉਸ ਤੋਂ ਬਾਅਦ ਇੱਕ ਨਿੱਜੀ ਚੈਨਲ ਤੇ ਇੰਟਰਵਿਊ ਦੇਣ ਦੇ ਚਲਦੇ amandeep kaur ਹੋਰ ਚਰਚਾ ਦੇ ਵਿੱਚ ਆ ਗਈ। ਉਸ ਤੋਂ ਬਾਅਦ 26 ਮਈ ਨੂੰ ਵਿਜੀਲੈਂਸ ਵੱਲੋਂ ਉਸ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਗ੍ਰਿਫਤਾਰੀ ਆਏ ਨਾਲੋਂ ਵੱਧ ਸੰਪਤੀ ਨੂੰ ਲੈ ਕੇ ਹੋਈ, ਜਿਸ ਦੇ ਵਿੱਚ amandeep kaur ਦੀ 1.5 ਕਰੋੜ ਦੇ ਤਕਰੀਬਨ, 1.5 ਕਰੋੜ ਦੇ ਤਕਰੀਬਨ ਜਿਹੜੀ ਸੰਪਤੀ ਸੀਗੀ, ਜਿਸ ਦੇ ਵਿੱਚ ਮਹਿੰਗੀਆਂ ਗੱਡੀਆਂ, ਮਹਿੰਗੇ ਘਰ, ਮਹਿੰਗੇ ਪਲਾਟ, ਲੱਖਾਂ ਦੀ ਘੜੀਆਂ ਤੇ ਲੱਖਾਂ ਦੇ ਫੋਨ ਜਿਹੜੇ ਸੀਗੇ ਉਹ ਸਾਰੇ ਸੀਜ਼ ਕਰ ਦਿੱਤੇ ਗਏ, ਯਾਨੀ ਕਿ ਫਰੀਜ਼ ਕਰ ਦਿੱਤੇ ਗਏ ਸੀਗੇ। ਜਿਹੜੀ 1.5 ਕਰੋੜ ਦੀ ਸੰਪਤੀ ਸੀ ਉਸ ਨੂੰ ਫਰੀਜ਼ ਕਰ ਦਿੱਤਾ ਗਿਆ। ਉਸ ਤੋਂ ਬਾਅਦ ਲਗਾਤਾਰ amandeep kaur ਜੇਲ੍ਹ ਦੇ ਵਿੱਚ ਬੰਦ ਹੈ ਤੇ ਬੀਤੇ ਕੱਲ 21 ਜੁਲਾਈ ਨੂੰ ਉਸ ਦੀ ਜ਼ਮਾਨਤ ਰੱਦ ਹੋਈ ਤੇ ਅੱਜ 22 ਜੁਲਾਈ ਨੂੰ ਵੀ ਫਿਰ ਦੁਬਾਰਾ ਤੋਂ amandeep kaur ਦੀ ਜ਼ਮਾਨਤ ਰੱਦ ਹੋ ਚੁੱਕੀ ਹੈ। amandeep kaur ਦੇ ਉੱਤੇ ਕਈ ਵੱਖ-ਵੱਖ ਤਰ੍ਹਾਂ ਦੇ ਵਿਰੋਧੀ ਇਲਜ਼ਾਮ ਲਗਾਉਂਦੇ ਨੇ ਕਿ ਇਸ ਦੇ ਨਾਲ ਵੱਡੇ ਅਫਸਰ ਵੀ ਜੁੜੇ ਹੋਏ ਨੇ ਜਿਨ੍ਹਾਂ ਦੇ ਉੱਤੇ ਕਾਰਵਾਈ ਨਹੀਂ ਹੋ ਰਹੀ ਤੇ ਲਗਾਤਾਰ ਸਿਰਫ ਇੱਕੋ ਹੀ ਪਿਆਦੇ ਨੂੰ, ਯਾਨੀ ਕਿ ਇੱਕ ਛੋਟੇ, ਕਹਿ ਸਕਦੇ ਹੋ ਕਿ ਛੋਟੇ ਰੈਂਕ ਦੇ ਅਫਸਰ ਨੂੰ ਫਸਾ ਦਿੱਤਾ ਗਿਆ ਤੇ ਜਿਹੜੇ amandeep kaur ਦੇ ਪਿੱਛੇ ਵੱਡੇ ਅਫਸਰਾਂ ਦੇ ਨਾਮ ਸੀਗੇ ਜੋ ਇਹ ਸਾਰਾ ਕੰਮ ਕਰਵਾ ਰਹੇ ਸੀਗੇ, ਉਹਨਾਂ ਨੂੰ ਬਚਾਇਆ ਜਾ ਰਿਹਾ। ਖੈਰ, ਹੁਣ ਇਸ ਮਾਮਲੇ ਦੇ ਵਿੱਚ ਅੱਗੇ ਕੀ ਕੁਝ ਹੁੰਦਾ ਹੈ ਵੇਖਣ ਵਾਲੀ ਗੱਲ ਹੋਵੇਗੀ, ਪਰ amandeep kaur ਦੀ ਅੱਜ ਦੂਜੇ ਦਿਨ ਫਿਰ ਦੁਬਾਰਾ ਤੋਂ ਹਾਈ ਕੋਰਟ ਦੇ ਵਿੱਚ ਜ਼ਮਾਨਤ ਰੱਦ ਹੋ ਗਈ ਹੈ। ਇਸ ਮਾਮਲੇ 'ਚ ਤੁਹਾਡਾ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।